ਹੁਣ ਟਰੱਕਿੰਗ ਵੱਲ ਆਈਏ ਅਹ ਰਮਨ ਜੀ। ਅਹ ਆਹ ਸਾਡਾ ਟਰੱਕਿੰਗ ਦਾ ਇਸ ਸਾਲ ਦਾ ਆਖਰੀ ਪ੍ਰੋਗਰਾਮ ਆ, ਅਹ ਸੋ ਬਾਕੀ ਜਿਹੜਾ ਅਗਲਾ ਪ੍ਰੋਗਰਾਮ ਆ ਉਹ ਨਵੇਂ ਸਾਲ 'ਚ ਹੋਊਗਾ।
ਦੋ ਹਜ਼ਾਰ ਪੱਚੀ ਚ ਆਊਗਾ।
ਤੇ ਜੀ, ਤੇ ਟਰੱਕਿੰਗ ਦੇ ਵਿੱਚ ਬਹੁਤ ਕੁਝ ਵਾਪਰਿਆ ਪਿਛਲੇ ਸਾਲ ਦੇ ਵਿੱਚ। ਬੜ ਬੜੀਆਂ ਕੰਪਨੀਆਂ ਮਰਜ ਹੋ ਗਈਆਂ, ਕਈ ਕੰਪਨੀਆਂ ਫੇਲ ਹੋ ਗਈਆਂ, ਅਹ ਜਿਹੜੇ ਛੋਟੇ ਬਿਜ਼ਨਸ ਓਨਰਸ ਆ ਉਹ ਵੀ ਬਹੁਤ ਜ਼ਿਆਦਾ ਜਿਹੜੇ ਹਰਟ ਹੋਏ ਆ। ਸਾਰੇ ਬਸ ਹੁਣ ਅਹ, ਆਸ ਰੱਖ ਰਹੇ ਆ, ਅਰਦਾਸਾਂ ਕਰ ਰਹੇ ਵੀ ਆਉਣ ਵਾਲਾ ਸਾਲ ਜਿਹੜਾ Trucking Industry ਦੇ ਲਈ ਅਹ, ਵਧੀਆ ਹੋਵੇ। ਬੜ ਬੜੀਆਂ ਕੰਪਨੀਆਂ ਜਿਸ ਤਰ੍ਹਾਂ ਰਾਈਡਰ ਸਿਸਟਮ ਨੇ ਕਾਰਡੀਨਲ ਕਾਰਡੀਨਲ ਲੋਜਿਸਟਿਕ ਨੂੰ ਐਕਵਾਇਰ ਕਰ ਲਿਆ ਸੀ ਨਾਰਥ ਕੈਰੋਲੀਨਾ ਦੇ ਵਿੱਚ, ਨਾਈਟ ਸਵਿਫਟ ਨੇ Las Angeles based L T L carrier ਨੂੰ ਐਕਵਾਇਰ ਕੀਤਾ ਸੀ, ਸ਼ਨਾਈਡਰ ਨੈਸ਼ਨਲ ਨੇ ਬਾਲਟੀਮੋਰ ਬੇਸਡ ਕੋਵਨ ਸਿਸਟਮਸ ਨੂੰ ਐਕਵਾਇਰ ਕੀਤਾ ਸੀ ਤਿੰਨ ਸੌ ਨੱਬੇ ਮਿਲੀਅਨ ਡਾਲਰ ਦੇ ਵਿੱਚ ਇਸ ਸਾਲ ਦੇ ਵਿੱਚ। ਜੀ ਰਮਨ ਜੀ।
ਜੀ ਬਿਲਕੁਲ ਜੀ, ਇਹ ਅਹ, ਕਾਫੀ ਜਿਹੜਾ ਹੈਗਾ ਇੰਟਰਸਟਿੰਗ ਹੈਗਾ ਆ, ਇਸ ਸਾਲ ਰਿਹਾ ਹੈਗਾ। ਅਹ, ਕਾਫੀ ਆਪਾਂ ਕਹਾਂਗੇ ਕਿ ਜਿਹੜੀ ਸਿਚੁਏਸ਼ਨ ਹੈਗੀ ਆ ਉਹ ਅਹ, ਬਦਲੀ ਹੈਗੀ ਆ, ਪਰ ਫਿਰ ਵੀ ਜਿਹੜਾ ਅਹ, ਭਾਵੇਂ ਇਹੋ ਹੀ ਆ ਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਆ ਉਹਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ ਕਿ ਉਹਦੇ ਵਿੱਚ ਕਿਸ ਤਰ੍ਹਾਂ ਦਾ ਕੰਮ ਜਿਹੜਾ ਆ ਉਹ ਹੁੰਦਾ ਆ। ਔਰ ਚੇਂਜ ਜਿਹੜੀ ਆਪਣੀ ਲੀਡਰਸ਼ਿਪ ਹੋਈ ਆ ਉਹਦੇ ਨਾਲ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਦਲਣ ਦੀ ਆਸ ਹੈਗੀ ਆ। ਅਹ ਜਿਹੜੀਆਂ ਚੀਜ਼ਾਂ ਪਿਛਲੇ ਕਈ ਸਾਲਾਂ ਦੇ ਵਿੱਚ ਗੱਲ ਚੱਲ ਰਹੀ ਸੀਗੀ, ਜਿਵੇਂ ਸਪੀਡ ਲਿਮਿਟਰਸ ਦੀ ਆ, ਅਹ ਇਸ ਵੇਲੇ ਰਾਈਟ now ਜਿਹੜੀ ਬ੍ਰੋਕਰ ਟਰਾਂਸਪੇਰੈਂਸੀ ਆ ਉਹਦੇ ਕਮੈਂਟਸ ਪੀਰੀਅਡ ਚੱਲ ਰਿਹਾ ਹੈਗਾ। ਸੋ ਜੇ ਤੁਸੀਂ ਅਜੇ ਤੱਕ ਵੀ ਕਮੈਂਟ ਨਹੀਂ ਕੀਤਾ ਹੈਗਾ ਬ੍ਰੋਕਰਸ ਦੇ ਟਰਾਂਸਪੇਰੈਂਸੀ ਦੇ ਉੱਤੇ, ਤੇ ਉਹ ਤੁਸੀਂ ਜ਼ਰੂਰ ਕਰੋ ਜਾ ਕੇ। ਸਾਡੀ ਵੈਬਸਾਈਟ ਨਾਪਟਾ ਦੇ ਉੱਤੇ ਜਿਹੜਾ ਆ ਰਿਸੋਰਸ ਦੇ ਵਿੱਚ ਅਸੀਂ ਪੋਸਟ ਕੀਤਾ ਹੋਇਆ ਲਿੰਕ, ਸੋ ਤੁਸੀਂ ਉੱਥੇ ਜਾ ਕੇ ਤੁਸੀਂ ਅਹ, ਜਿਹੜੇ ਆ ਕਮੈਂਟਸ ਕਰ ਸਕਦੇ ਹੈਗੇ ਆ, ਕਿਉਂਕਿ ਚੇਂਜਸ ਜਿਹੜੀਆਂ ਲਿਆਉਣੀਆਂ ਹੁੰਦੀਆਂ ਆ ਉਹ ਚੇਂਜਸ ਤੁਹਾਡੇ ਤੋਂ ਹੀ ਸ਼ੁਰੂ ਹੁੰਦੀਆਂ। ਜੇ ਤੁਸੀਂ ਉਹਦੇ ਉੱਤੇ ਜਾ ਕੇ ਕੁਝ ਕਰਦੇ ਹੈਗੇ ਤਾਂ ਹੀ ਚੇਂਜਸ ਆਉਂਦੀਆਂ, ਅਦਰਵਾਈਜ਼ ਚੇਂਜਸ ਜਿਹੜੀਆਂ ਨਹੀਂ ਹੁੰਦੀਆਂ।
ਜੀ, ਸੋ ਬਿਲਕੁਲ ਅਹ ਜਿਹੜਾ ਆਹ ਸਾਲ ਆ, ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕਹਿੰਦੇ ਵੀ ਕਾਸਟ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ, ਤੇ ਕਾਸਟ ਬਹੁਤ ਜ਼ਿਆਦਾ ਇਨਕਰੀਜ਼ ਹੋਈ ਆ ਬਿਜ਼ਨਸ ਕਰਨ ਦੇ ਲਈ। ਅਮਰੀਕਨ ਟਰਾਂਸਪੋਰਟੇਸ਼ਨ ਰਿਸਰਚ ਇੰਸਟੀਚਿਊਟ ਦਾ ਜਿਹੜਾ ਸਾਲਾਨਾ operational cost of trucking report ਆਈ ਆ, ਉਹਦੇ ਮੁਤਾਬਕ ਕਹਿੰਦੇ ਵੀ ਲਗਭਗ ਚਾਲੀ ਸੈਂਟ ਜਿਹੜਾ ਇਹ ਕਾਸਟ ਆ ਉਹ ਦੋ ਹਜ਼ਾਰ ਬਾਈ ਨਾਲੋਂ ਅੱਗੇ ਵਧੀ ਹੈਗੀ ਆ। ਅਹ ਲਗਭਗ ਦੋ ਪੁਆਇੰਟ ਦੋ ਡਾਲਰ ਤੇ ਸਤਾਈ ਸੈਂਟ ਪਰ ਮਾਈਲ ਹੁਣ ਆਪਰੇਸ਼ਨਲ ਕਾਸਟ ਆ। ਅਹ ਹਮੇਸ਼ਾ ਸਾਨੂੰ ਸਾਡੇ ਸਰੋਤੇ ਕਾਲਸ ਵੀ ਕਰਦੇ ਆ, ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਜੇ ਤੁਹਾਡੀ ਕਾਸਟ ਦੋ ਡਾਲਰ ਸਤਾਈ ਸੈਂਟ ਆ ਤੇ ਤੁਸੀਂ ਲੋਡ ਕਿੰਨੇ ਨੂੰ ਚੱਕਦੇ ਆ, ਜੇ ਇਹ ਤੋਂ ਥੱਲੇ ਚੱਕਦੇ ਤਾਂ ਫਿਰ ਉਹ ਘਾਟੇ ਵਾਲਾ ਹੀ ਸੌਦਾ ਹੈਗਾ ਆ।
ਬਿਲਕੁਲ ਜੀ, ਮੈਂ ਹੁਣ ਕੱਲ੍ਹ ਹੀ ਗੱਲ ਕਰਦਾ ਸੀ ਕਸਟਮਰ ਨਾਲ, ਉਹ ਕਹਿੰਦੇ ਈਸਟ ਕੋਸਟ ਤੋਂ ਲੋਡ ਵਾਪਸ ਲੈ ਕੇ ਆਏ ਆ ਡਾਲਰ ਅਠੱਤੀ ਕੇ ਡਾਲਰ ਚਾਲੀ ਸੈਂਟ ਨੂੰ ਵਾਪਸ ਲੈ ਕੇ ਆਂਦਾ ਹੈ। ਤੇ ਤੁਸੀਂ ਇੱਧਰੋਂ ਦੇਖ ਲਓ ਵੀ ਇੱਧਰੋਂ ਤੁਸੀਂ ਕਿੰਨੇ ਦਾ ਲੈ ਕੇ ਜਾਓਗੇ ਤੇ ਉੱਧਰੋਂ ਇੰਨੇ ਦਾ ਲੈ ਕੇ ਆਏ ਆ, ਤਾਂ ਕਿੱਥੇ ਬੈਲੈਂਸ ਆਊਟ ਹੋਣਾ ਆ।
ਤੁਹਾਡੀ ਭਲੀ। ਹੂੰ
ਸੋ ਸਿੰਪਲੀ ਜਿਹੜੀ ਕਾਸਟ ਹੈਗੀ ਆ, ਕਾਸਟ ਬਹੁਤ ਜ਼ਿਆਦਾ ਵਧੀ ਹੈਗੀ ਆ। ਈਵਨ ਟਰੱਕ ਵਾਸ਼ ਲੈ ਲਈਏ, ਟਰੱਕ ਟਾਇਰਸ ਲੈ ਲਈਏ, ਖਾਸ ਕਰਕੇ ਜਿਹੜੀ ਕਾਸਟ ਆਫ ਮੇਨਟੇਨੈਂਸ ਆ ਉਹ ਬਹੁਤ ਜ਼ਿਆਦਾ ਵਧੀ ਹੈਗੀ ਆ।
ਹੂੰ ਹੂੰ ਹੂੰ
ਔਰ ਇਸ ਇਸ ਵੇਲੇ ਰਾਜਕਰਨ ਜਿਹੜੀ ਸਾਰਿਆਂ ਨਾਲੋਂ ਵੱਡੀ ਜਿਹੜੀ ਚੀਜ਼ ਦਿਖ ਰਹੀ ਆ ਔਰ ਸਮਝ ਆ ਰਹੀ ਆ, ਉਹ ਹੈਗੀ ਆ ਕਿ ਆਪਣੇ ਜਿਹੜੇ ਇੰਸ਼ੋਰੈਂਸ ਦੀ ਕਾਸਟ ਹੈਗੀ ਆ, ਇੰਸ਼ੋਰੈਂਸ ਦੀ ਕਾਸਟ ਜਿਹੜੀ ਆ ਉਹ ਟੋਟਲੀ ਡਬਲ ਹੋ ਚੁੱਕੀ ਆ, ਮਤਲਬ ਕਿ ਬਿਲਕੁਲ ਹੀ ਆਊਟ ਆਫ ਕੰਟਰੋਲ ਹੈਗੀ ਆ ਇਸ ਵੇਲੇ।
ਹੂੰ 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 ਸੋ ਇਹ ਇਹ
ਇੰਸ਼ੋਰੈਂਸ ਦੀ ਕਾਸਟ ਰਾਜ ਜੀ ਤੇ ਰਮਨ ਜੀ ਇਹ ਆ ਵੀ ਘਟਣੀ ਵੀ ਨਹੀਂ ਆਉਣ ਵਾਲੇ ਸਮੇਂ 'ਚ। ਪਿਛਲੇ ਦਸਾਂ ਬਾਰਾਂ ਸਾਲਾਂ ਤੋਂ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਆ, ਉਹ ਟਰੱਕਿੰਗ ਇੰਸ਼ੋਰੈਂਸ ਦੇ ਵਿੱਚ ਲਾਸ 'ਚ ਹੀ ਆ ਰਹੀਆਂ ਦਸ ਬਾਰਾਂ ਸਾਲਾਂ ਤੋਂ।
ਜੀ ਬਿਲਕੁਲ।
ਜੀ
ਜੀ।
ਇਹ ਇਸ ਸਾਲ ਦੇ ਵਿੱਚ ਜੇ ਆਪਾਂ ਓਵਰਆਲ ਜੇ ਆਪਾਂ ਕਹਿ ਲਓ ਵੀ ਇੱਕ ਦੇਖੀਏ ਵੀ ਕੀ ਕੁਛ ਜਿਹੜਾ ਵਾਪਰਿਆ, ਜਿੱਦਾਂ ਹਰਜੋਤ ਜੀ ਨੇ ਦੱਸਿਆ ਕਈ ਕੰਪਨੀਆਂ ਬੰਦ ਹੋਈਆਂ, ਕਈ ਮਰਜ ਹੋਈਆਂ, ਇਹ ਕਾਸਟ ਜਿਹੜੇ ਆ ਤਕਰੀਬਨ ਸਾਰੀਆਂ ਚੀਜ਼ਾਂ ਦੇ ਜਿਹੜੇ ਉਹ ਵਧੇ ਆ। ਤੁਸੀਂ ਪਾਰਟਸ ਦੀ ਵੀ ਗੱਲ ਕਰ ਲਈ, ਮੇਨਟੇਨੈਂਸ ਦੀ ਵੀ ਜਿਹੜੀ ਗੱਲ ਕੀਤੀ, ਇੰਸ਼ੋਰੈਂਸ ਦੀ ਵੀ ਜਿਹੜੀ ਉਹ ਗੱਲ ਕੀਤੀ, ਵਿੱਚ ਜੇ ਤੇ ਲਾਇਬਿਲਿਟੀ ਇੰਸ਼ੋਰੈਂਸ ਹੋਰ ਵਧਾਉਣ ਦੀ ਵੀ ਜਿਹੜੀ ਉਹ ਇੱਕ ਉੱਠਿਆ ਸੀ ਮੁੱਦਾ ਉੱਠਿਆ ਸੀਗਾ ਵੀ ਇਹ ਵਧਾ ਕੇ ਮਿਲੀਅਨ ਜਾਂ ਦੋ ਮਿਲੀਅਨ ਤੱਕ ਤੋਂ ਵੀ ਉੱਤੇ ਜਿਹੜੀ ਪੰਜ ਮਿਲੀਅਨ ਤੱਕ ਜਿਹੜੀ ਉਹ ਕਰਨ ਦੀ ਗੱਲ ਜਿਹੜੀ ਉਹ ਚੱਲੀ ਆ।
ਪੰਜ ਮਿਲੀਅਨ ਤੱਕ।
ਸੋ ਓਵਰਆਲ ਇਸ ਸਾਲ ਦੇ ਵਿੱਚ ਰੈਗੂਲੇਸ਼ਨਸ ਹੋਰ ਸਖਤ ਹੋਈਆਂ ਹੀ ਜਾਪੀਆਂ।
ਰਾਜਕਰਨ, ਰੈਗੂਲੇਸ਼ਨਸ ਤਾਂ ਨਹੀਂ ਇੰਨੀਆਂ ਸਖਤ ਹੋਈਆਂ ਹੈਗੀਆਂ ਜਿਹੜੀਆਂ ਜਾਂ ਚੱਲ ਰਹੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਐਕਚੁਅਲੀ ਜ਼ਿਆਦਾ ਸਿਗਨੀਫੀਕੈਂਟ ਹੈਗੀਆਂ। ਨੈਕਸਟ ਈਅਰ ਜਿਹੜੀ ਗੱਲ ਹੋਣੀ ਆ ਉਹ ਗੱਲ ਸਮਝ ਆਉਣੀ ਆ ਕਿ ਕਾਰਬ ਵੱਲੋਂ ਜਿਹੜੇ ਚੀਜ਼ਾਂ ਹੈਗੀਆਂ ਕੀਤੀਆਂ ਜਾ ਰਹੀਆਂ ਉਹ ਕਿੰਨੀਆਂ ਕੁ ਇਫੈਕਟਿਵ ਤੇ ਕਿੰਨੀਆਂ ਕੁ ਉਹ ਇੰਪਲੀਮੈਂਟ ਹੋਣਗੀਆਂ।
ਹੂੰ ਹੂੰ
ਉਹ ਸਾਰਿਆਂ ਨਾਲੋਂ ਜ਼ਿਆਦਾ ਇਫੈਕਟਿਵ ਜਿਹੜੀ ਗੱਲ ਦਿਖ ਰਹੀ ਹੈ ਇਸ ਵੇਲੇ। ਹੋਰ ਜਿਹੜੀਆਂ ਚੀਜ਼ਾਂ ਹੈਗੀਆਂ, ਕਈ ਚੀਜ਼ਾਂ ਜਿਹੜੀਆਂ ਕਿ ਪ੍ਰੈਜ਼ੀਡੈਂਟ ਟਰੰਪ ਵੱਲੋਂ ਜਿਹੜੀਆਂ ਉਹ ਮਤਲਬ ਕਿ ਸਲੋ ਡਾਊਨ ਕੀਤੀਆਂ ਜਾ ਸਕਦੀਆਂ ਜਾਂ ਉਹਨਾਂ ਦੇ ਵਿੱਚ ਚੇਂਜਸ ਬਦਲਾਅ ਕੀਤੇ ਜਾ ਸਕਦੇ ਆ, ਉਹ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਜਿਹੜੀਆਂ ਈ ਪੀ ਏ ਵੱਲੋਂ ਕਾਰਬ ਨੂੰ ਜਿਹੜੀ ਇੱਕ ਐਗਜ਼ੈਂਪਸ਼ਨ ਦਿੱਤੀ ਗਈ ਆ ਕਿ ਕਾਰਬ ਜਿਹੜੀ ਆ ਉਹ California ਦੇ ਵਿੱਚ ਜਿਹੜੇ ਆਪਣੇ ਤੌਰ ਤੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਆ ਉਹ ਲਾਗੂ ਕਰ ਸਕਦੀ ਆ, ਉਹਦੇ ਉੱਤੇ ਵੀ ਜਿਹੜਾ ਆ ਉਹ ਵੀ ਧਿਆਨ ਰਹੂਗਾ। ਬਾਕੀ ਕਈ ਚੀਜ਼ਾਂ ਹੈਗੀਆਂ ਜਿਵੇਂ ਸਪੀਡ ਲਿਮਿਟਰਸ ਲਾਅ ਹੈਗਾ ਆ, ਜਿਵੇਂ ਬ੍ਰੋਕਰ ਟਰਾਂਸਪੇਰੈਂਸੀ ਹੈਗਾ, ਔਰ ਬ੍ਰੋਕਰ ਟਰਾਂਸਪੇਰੈਂਸੀ ਦਾ ਲਾਅ ਟਵੰਟੀ ਟਵੰਟੀ ਦੇ ਵਿੱਚ ਸ਼ੁਰੂ ਹੋਇਆ ਸੀਗਾ, ਉਦੋਂ ਤੋਂ ਇੱਥੇ ਗੱਲ ਚੱਲ ਰਹੀ ਆ, ਲੇਕਿਨ ਆ ਚਾਰ ਸਾਲ ਹੋ ਚੱਲੇ ਆ ਪਿਛਲੀ ਐਡਮਿਨਿਸਟ੍ਰੇਸ਼ਨ ਦੇ ਦਰਮਿਆਨ ਕੋਈ ਵੀ ਜਿਹੜੀ ਇੱਥੇ ਤਰੱਕੀ ਨਹੀਂ ਹੋਈ।
ਹਾਂਜੀ।
ਤੇ ਹੁਣ ਜਦੋਂ ਪਤਾ ਲੱਗਾ ਕਿ ਨਵੀਂ ਐਡਮਿਨਿਸਟ੍ਰੇਸ਼ਨ ਆ ਰਹੀ ਆ ਤੇ ਹੁਣ ਇਹਦੇ ਜਿਹੜਾ ਕਮੈਂਟ ਪੀਰੀਅਡ ਹੈਗਾ ਇਹਦੇ ਚ ਚੇਂਜਸ ਲਿਆਣ ਕੇ ਫਟਾਫਟ ਇਹਦਾ ਕਮੈਂਟਸ ਪੀਰੀਅਡ ਚੱਲ ਰਿਹਾ ਹੈਗਾ ਇਸ ਵੇਲੇ। ਸੋ ਕਈ ਚੇਂਜਸ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ, ਕਈ ਚੇਂਜਸ ਜਿਹੜੀਆਂ ਉਹ ਹੋਣਗੀਆਂ ਵੀ, ਤੇ ਉਹਦੇ ਨਾਲ ਨਾਲ ਜਿਹੜੀਆਂ ਹੁਣ ਪ੍ਰੋਬਲਮਸ ਹੈਗੀਆਂ ਉਹ ਵੀ ਉੱਥੇ ਦੀਆਂ ਉੱਥੇ ਉਵੇਂ ਦੇ ਉਵੇਂ ਖੜੀਆਂ ਹੈਗੀਆਂ। ਪਰ ਮੇਰੇ ਖਿਆਲ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਆ ਡੈਫੀਨੇਟਲੀ ਚੇਂਜਸ ਲੈ ਕੇ ਆਊਗਾ।
ਜੀ, ਆਉਣ ਵਾਲਾ ਸਮਾਂ ਜਿਹੜਾ ਕਹਿੰਦੇ ਪਈ ਦੋ ਹਜ਼ਾਰ ਪੱਚੀ ਦੇ ਵਿੱਚ ਹਜੇ ਵੀ ਅਨਸਰਟਨ ਹੈਗਾ।
ਬਿਲਕੁਲ।
ਪ੍ਰਾਈਵੇਟ ਫਲੀਟ ਆਪਰੇਟਿੰਗ ਕਾਸਟ ਜੋ ਆ ਉਹ ਹਜੇ ਵੀ ਹਾਈ ਹੈਗੀ ਆ ਫॉर ਹਾਇਰ ਆਪਸ਼ਨ ਨਾਲੋਂ। ਇਹ ਏ ਸੀ ਟੀ ਰਿਸਰਚ ਦੇ ਜਿਹੜੇ ਪ੍ਰੈਜ਼ੀਡੈਂਟ can ਵੀਥ ਆ, ਉਹਨਾਂ ਨੇ ਫਲੀਟ ਓਨਰ ਨੂੰ ਦੱਸਿਆ। ਆਉਣ ਵਾਲੇ ਦੋ ਹਜ਼ਾਰ ਪੱਚੀ ਦੇ ਵਿੱਚ ਜੋ Trucking Industry ਆ ਉਹ ਉਹ ਬੜੇ ਧਿਆਨ ਦੇ ਨਾਲ ਰੈਗੂਲੇਟਰੀ ਡਿਵੈਲਪਮੈਂਟ ਵੱਲ ਦੇਖ ਰਹੀ ਆ, ਖਾਸ ਕਰਕੇ ਐਮਿਸ਼ਨ ਸਟੈਂਡਰਡਸ ਨੂੰ। ਜਿਸ ਤਰ੍ਹਾਂ ਤੁਸੀਂ ਦੱਸਿਆ, ਪ੍ਰੈਜ਼ੀਡੈਂਟ ਟਰੰਪ ਹੁਣੀ ਵਾਈਟ ਹਾਊਸ ਦੇ ਵਿੱਚ ਵਾਪਸ ਜਾ ਰਹੇ ਆ। ਐਲੋਨ ਮਸਕ ਪੋਟੈਂਸ਼ੀਅਲ ਪਾਰਟਨਰ ਹੋਊਗਾ ਟਰਾਂਸਪੋਰਟੇਸ਼ਨ ਇਨਫਲੂਐਂਸ ਦੇ ਲਈ। ਸੋ ਆਉਣ ਵਾਲਾ ਜਿਹੜਾ ਕਹਿੰਦੇ ਰੈਗੂਲੇਸ਼ਨ ਜੇ ਚੇਂਜਸ ਹੁੰਦੀਆਂ ਆ, ਇਕਵਿਪਮੈਂਟ ਕਾਸਟ, ਪ੍ਰੀ ਬਾਈ ਡਿਸੀਜਨਸ, ਇਹ ਸਾਰਾ ਕੁਝ ਬੜੇ ਧਿਆਨ ਦੇ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ Trucking Industry ਚ ਆ ਉਹਨਾਂ ਨੂੰ ਦੇਖਣਾ ਪਊਗਾ ਤੇ ਸੋਚਣਾ ਪਊਗਾ।
ਮੇਰੇ ਖਿਆਲ ਦੇ ਵਿੱਚ ਰਾਜਕਰਨ, ਸਾਰਿਆਂ ਨਾਲੋਂ ਜਿਹੜਾ ਇੰਟਰਸਟਿੰਗ ਡਿਪਾਰਟਮੈਂਟ ਹੈਗਾ ਡੋਜ ਵਾਲਾ ਜਿਹੜਾ ਹੈਗਾ, ਉਹ ਦੇਖਣ ਵਾਲਾ ਹੈਗਾ। ਮੈਂ ਕੱਲ ਹੀ ਸੁਣਦਾ ਸੀਗਾ ਵਿਵੇਕ ਰਾਮਾਸਵਾਮੀ ਦੀਆਂ ਜਿਹੜੇ ਕਮੈਂਟ ਸੀਗੇ ਔਰ ਇੱਕ ਇੱਕ ਦੋ ਜਿਹੜੀ ਨਿਊਜ਼ ਦੇਖਣ ਚ ਮਿਲਿਆ ਹੈਗਾ ਕਿ ਜਿਹੜੀ ਸਿਚੁਏਸ਼ਨ ਇਸ ਵੇਲੇ ਹੈਗੀ ਆ ਕਿ ਪ੍ਰੈਜ਼ੀਡੈਂਟ ਬਾਈਡਨ ਨੇ ਜਿਹੜਾ ਕਿ ਆਪਾਂ ਨੂੰ ਕਹਿਤਾ ਕਿ ਜਿਹੜੇ ਨਾਟ ਆਪਾਂ ਨੂੰ ਕਿ ਜਿਹੜੇ ਫੈਡਰਲ EMPLOYEES ਹੈਗੇ ਆ ਉਹ ਘਰੋਂ ਕੰਮ ਕਰ ਸਕਦੇ ਆ, ਤੇ ਉਹਨਾਂ ਨੇ ਦੱਸਿਆ ਕਿ ਛਿਆਨਵੇਂ ਪਰਸੈਂਟ EMPLOYEE ਜਿਹੜੇ ਆ, ਚੁਰਾਨਵੇਂ ਪਰਸੈਂਟ EMPLOYEE ਜਿਹੜੇ ਆ ਅਜੇ ਵੀ ਘਰੋਂ ਕੰਮ ਕਰਦੇ ਆ, ਤੇ ਉਹ ਚੁਰਾਨਵੇਂ ਪਰਸੈਂਟ ਘਰੋਂ ਕੰਮ ਕਰਦੇ, ਉਹਨਾਂ ਦੀਆਂ ਜਿਹੜੀਆਂ ਆਫਿਸ ਬਿਲਡਿੰਗ ਆ ਉਹ ਜਿਉਂ ਦੀਆਂ ਤਿਉਂ ਮੇਨਟੇਨ ਹੋ ਰਹੀਆਂ, ਬਿਲੀਅਨਸ ਆਫ ਡਾਲਰ ਦਾ ਖਰਚਾ ਆ ਰਿਹਾ। ਤੇ ਉਹ ਕਹਿੰਦੇ ਵੀ ਜੇ ਉਹਨਾਂ ਨੇ ਉੱਥੇ ਹੀ ਜਾਣਾ ਆ ਤੇ ਫਿਰ ਬਿਲਡਿੰਗਸ ਰੱਖਣ ਦਾ, ਆਫਿਸ ਰੱਖਣ ਦਾ ਕੀ ਫਾਇਦਾ ਜੇ ਉਹਨਾਂ ਨੇ ਅਗਲੇ ਪੰਜ ਸਾਲ ਘਰੇ ਘਰੋਂ ਹੀ ਕੰਮ ਕਰਨਾ ਹੈ। ਸੋ ਕਈ ਚੀਜ਼ਾਂ ਹੈਗੀਆਂ, ਕਈ ਖਰਚੇ ਹੈਗੇ ਜਿਹੜੇ ਬੜੇ ਇੰਟਰਸਟਿੰਗ ਉੱਭਰ ਕੇ ਸਾਹਮਣੇ ਆ ਰਹੇ ਆ। ਤੁਸੀਂ ਆਪ ਦੇਖੋ, ਜਿਹੜਾ ਆਪਣਾ ਸਪੈਂਡਿੰਗ ਬਿੱਲ ਜਿਹੜਾ ਪਾਸ ਹੋਇਆ ਉਹ ਪੰਦਰਾਂ ਸੌ ਪੇਜਾਂ ਤੋਂ ਘਟਾ ਕੇ ਤੇ ਡੇਢ ਸੌ ਪੇਜਾਂ ਤੇ ਆ ਗਿਆ। ਉਹ ਵੀ ਇੱਕ ਬੜੀ ਦੇਖਣ ਵਾਲੀ ਗੱਲ ਆ ਕਿ ਕੀ ਕੀ ਚੀਜ਼ਾਂ ਉਹਦੇ ਵਿੱਚ ਹੋਰ ਪਾਈਆਂ ਹੋਈਆਂ ਸੀਗੀਆਂ। ਸੋ I don't know, ਮੇਰੇ ਖਿਆਲ ਦੇ ਵਿੱਚ ਤਾਂ ਬੜਾ ਇੰਟਰਸਟਿੰਗ ਅਗਲੇ ਚਾਰ ਸਾਲ ਰਹਿਣੇ ਆ।
ਬਿਲਕੁਲ, ਵਿਵੇਕ ਰਾਮਾਸਵਾਮੀ ਨੇ ਤਾਂ ਇਹ ਕਿਹਾ ਸੀ ਵੀ ਐਨ ਸਾਰੇ ਦਿਨ ਆਉਣਾ ਪਊਗਾ। ਖਾਸ ਕਰਕੇ ਐਫ ਬੀ ਆਈ the office ਤਾਂ ਕਹਿੰਦਾ ਇਹਨੂੰ ਮਿਊਜ਼ੀਅਮ ਹੀ ਬਣਾ ਦਿਓ, ਤੇ ਐਫ ਬੀ ਆਈ ਦਾ ਕੰਮ ਆ ਬਾਹਰ ਜਾ ਕੇ ਫੀਲਡ 'ਚ ਕੰਮ ਕਰਨਾ। ਸੋ ਇਹ ਜਿਹੜਾ ਡੋਜ ਡਿਪਾਰਟਮੈਂਟ ਆ, ਇਹ ਫੈਡਰਲ EMPLOYEES ਨੂੰ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੇ ਫਿਕਰ ਪਾਇਆ ਹੈਗਾ। ਕਈ ਚੀਜ਼ਾਂ ਹੈ ਵੀ ਆ, ਤੁਸੀਂ I R S ਕਾਲ ਕਰ ਲਓ, ਚਾਰ ਚਾਰ ਘੰਟੇ ਤੁਹਾਨੂੰ ਵੇਟ ਕਰਨੀ ਪੈਂਦੀ ਆ, ਜਿੱਥੇ ਗਵਰਨਮੈਂਟ ਏਜੰਸੀਜ਼ ਹੈਗੀਆਂ, ਐਫੀਸ਼ੀਐਂਸੀ ਬਹੁਤ ਘੱਟ ਹੈਗੀ ਆ। ਸੋ ਹੋਪ
ਮੇਰੇ ਖਿਆਲ ਪੋਸਟ ਆਫਿਸ ਨੂੰ ਵੀ ਕਹਿ ਰਹੇ ਆ ਸ਼ਾਇਦ ਪਬਲਿਕ ਕਰਨ ਦੇ ਲਈ ਜਾਂ ਪ੍ਰਾਈਵੇਟ।
ਜੀ ਪ੍ਰਾਈਵੇਟ। ਇਹ ਪ੍ਰੈਜ਼ੀਡੈਂਟ ਜਿਹੜੇ ਜਾਰਜ ਬੁਸ਼ ਸੀਗੇ, ਸੀਨੀਅਰ ਨਹੀਂ ਜੂਨੀਅਰ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੀ ਪਰ ਬਹੁਤ ਕੁਝ ਚੇਂਜਸ ਆਉਣ ਆਊਗੀਆਂ, ਖਾਸ ਕਰਕੇ ਟੈਕਨੋਲੋਜੀ ਨਾਲ ਰਿਲੇਟਡ, ਕਿਉਂਕਿ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ, ਉਹ I T ਦੇ ਵਿੱਚ ਇਨਵੈਸਟਰ ਆ, ਉਹਨਾਂ ਨੂੰ ਪਤਾ ਸਿਲੀਕਨ ਵੈਲੀ ਪੂਰੀ ਉਹਨਾਂ ਦੇ ਨਾਲ। ਸੋ ਉਹਦੇ ਨਾਲ ਟਰਾਂਸਪੋਰਟੇਸ਼ਨ, ਟਰੱਕਿੰਗ ਦੇ ਵਿੱਚ ਸਾਰੇ ਪਾਸੇ ਬਹੁਤ ਚੇਂਜਸ ਆਉਣ ਵਾਲੇ ਸਮੇਂ ਚ ਆਊਗਾ।
ਬਿਲਕੁਲ,
ਬਿਲਕੁਲ ਜੀ, ਇੱਕ ਇੰਟਰਸਟਿੰਗ ਖਬਰ ਜਿਹੜੀ ਹੈਗੀ ਆ, ਜਿਹੜੀ ਆਪਣੇ ਟੈਰਿਫ ਤੋਂ ਸ਼ੁਰੂ ਹੋਈ ਸੀਗੀ ਤੇ ਆਪਣੇ ਲਾਗਲੇ ਗੁਆਂਢੀ ਮੁਲਕ ਮੈਕਸੀਕੋ ਦੀ ਪ੍ਰੈਜ਼ੀਡੈਂਟ ਕਲਾਡੀਆ ਜਿਹੜੇ ਹੈਗੇ ਆ, ਉਹਨਾਂ ਨੇ ਇੱਕ ਲੂਪ ਹੋਲ ਜਿਹੜਾ ਆ, ਬਾਰਡਰ ਸਕਿਪਿੰਗ ਸਟ੍ਰੈਟਜੀ ਜਿਹੜੀ ਆ, ਉਹ ਬੰਦ ਕੀਤੀ ਹੈਗੀ ਆ। ਜਿਹੜੀ ਯੂ ਐਸ ਦੇ ਵਿੱਚ ਜਿੰਨੇ ਵੀ ਈ ਕਾਮਰਸ ਦੀਆਂ ਸਾਈਟਸ ਹੈਗੀਆਂ ਜਾਂ ਜਿਹੜੀਆਂ ਆਨਲਾਈਨ ਸੈਲ ਕਰਦੀਆਂ ਹੈਗੀਆਂ, ਉਹ ਪ੍ਰੋਡਕਟਸ ਚਾਈਨਾ ਤੋਂ ਸਾਰਾ ਜਿਹੜਾ ਮੈਕਸੀਕੋ ਦੇ ਵਿੱਚ ਮੰਗਵਾਉਂਦੀਆਂ, ਤੇ ਮੈਕਸੀਕੋ ਦੇ ਵਿੱਚ ਜਿਹੜੇ ਡਿਸਟ੍ਰੀਬਿਊਸ਼ਨ ਸੈਂਟਰ ਆ, ਉੱਥੋਂ ਇੱਕ ਲੂਪ ਹੋਲ ਹੈਗਾ ਸੈਕਸ਼ਨ ਤਿੰਨ ਸੌ ਇਕੱਤੀ ਪ੍ਰੋਵੀਜ਼ਨ ਜਿਹੜਾ ਟੈਰਿਫ ਦੇ ਵਿੱਚ ਹੈਗਾ। ਉਹਦੇ ਵਿੱਚ ਕੀ ਆ ਕਿ ਜਿਹੜੀ ਡਿਊਟੀ ਫ੍ਰੀ ਅਲਾਉ ਕਰਦੇ ਆ ਜਿਹੜੀ ਸ਼ਿਪਮੈਂਟ ਅੱਠ ਸੌ ਡਾਲਰ ਤੋਂ ਘੱਟ ਆ। ਸੋ ਜਿੰਨੀਆਂ ਵੀ ਸ਼ਿਪਮੈਂਟ ਅੱਠ ਸੌ ਡਾਲਰ ਤੋਂ ਘੱਟ ਮੈਕਸੀਕੋ ਤੋਂ ਇੱਥੇ ਆਉਂਦੀਆਂ, ਉਹ ਡਿਊਟੀ ਫ੍ਰੀ ਆਉਂਦੀਆਂ। ਸੋ ਇਸ ਦਾ ਮਤਲਬ ਹੈ ਕਿ ਇਹ ਇੱਕ ਬਹੁਤ ਵੱਡਾ ਲੂਪ ਹੋਲ ਸੀਗਾ, ਜਿਹੜਾ ਕਿ ਆਪਾਂ ਨੂੰ ਜਦੋਂ ਆਨਲਾਈਨ ਆਪਾਂ ਕੁਝ ਆਰਡਰ ਕਰਦੇ ਹਾਂ ਤਾਂ ਜਿਹੜੀ ਮੈਕਸੀਕੋ ਤੋਂ ਸਰਵਿਸ ਆ ਜਾਂ ਮੈਕਸੀਕੋ ਤੋਂ ਜਿਹੜੇ ਵੇਅਰ ਹਾਊਸਸ ਆ, ਉਹ ਜਦੋਂ ਸਮਾਨ ਇੱਥੇ ਭੇਜਦੇ ਆ ਤੇ ਉਹ ਅੱਠ ਸੌ ਡਾਲਰ ਤੋਂ ਥੱਲੇ ਦੇ ਉੱਤੇ ਜਿਹੜਾ ਟੈਰਿਫ ਟੈਕਸ ਦੀ ਡਿਊਟੀ ਫ੍ਰੀ ਲੱਗਦੀ ਹੈ, ਡਿਊਟੀ ਫ੍ਰੀ ਹੁੰਦੀ ਆ। ਸੋ ਇਹ ਤਿੰਨ ਸੌ ਇੱਕੀ ਫੁੱਲ ਫੁੱਲਫਿਲਮੈਂਟ ਸੈਂਟਰ ਹੈਗੇ ਜਿਹੜੇ ਇੱਧਰ ਚੱਲ ਰਹੇ ਹੈਗੇ ਆ ਮੈਕਸੀਕੋ ਦੇ ਵਿੱਚ। ਸੋ ਉਹਦੇ ਨਾਲ ਕੀ ਹੁੰਦਾ ਸੀਗਾ ਕਿ ਮੈਕਸੀਕੋ ਦੀਆਂ ਕੰਪਨੀਆਂ, ਮੈਕਸੀਕੋ ਨੂੰ ਵੀ ਬਹੁਤ ਘਾਟਾ ਹੁੰਦਾ ਸੀਗਾ, ਟੈਕਸ ਨਹੀਂ ਸੀ ਮਿਲਦਾ, ਔਰ ਪਲੱਸ ਉਹਦੇ ਨਾਲ ਨਾਲ ਹੋਰ ਕਈ ਚੀਜ਼ਾਂ ਦਾ ਜਿਹੜਾ ਸੀ ਉਹਨਾਂ ਨੂੰ ਡਿਸਐਡਵਾਂਟੇਜ ਸੀਗੀ। ਸੋ ਉਹਨਾਂ ਨੇ ਉਹ ਜਿਹੜੀਆਂ ਇੰਪੋਰਟ ਡਿਊਟੀਆਂ ਹੈਗੀਆਂ ਇੱਕ ਸੌ ਇੱਕ ਅਪੈਰਲ ਪ੍ਰੋਡਕਟਸ ਦੇ ਉੱਤੇ, ਸਤਾਰਾਂ ਮੇਡ ਅਪ ਟੈਕਸ ਟੈਕਸਟਾਈਲਸ ਜਿਹੜੀਆਂ ਆ, ਉਹ ਵੀਹ ਤੋਂ ਪੱਚੀ ਪਰਸੈਂਟ ਟੂ ਪੈਂਤੀ ਪਰਸੈਂਟ ਐਡੀਸ਼ਨਲੀ ਟੈਰਿਫ ਜਿਹੜਾ ਲਾਤਾ ਹੈਗਾ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਆਨਲਾਈਨ ਚੀਜ਼ਾਂ ਆਪਾਂ ਨੂੰ ਮਿਲਦੀਆਂ ਸੀਗੀਆਂ, ਸਸਤੀਆਂ ਮਿਲਦੀਆਂ ਸੀਗੀਆਂ, ਉਹਦੇ ਉੱਤੇ ਵੀ ਇਹ ਅਸਰ ਪਊਗਾ। ਤੇ ਇਹ ਜਿਹੜਾ ਟੈਰਿਫ ਦਾ ਜ਼ਮਾਨਾ ਸੀਗਾ, ਟੈਰਿਫ ਦਾ ਜ਼ਮਾਨਾ ਜਿਹੜਾ ਆਉਣ ਵਾਲਾ, ਜਿਹ 'ਚ ਕਿ ਬਹੁਤ ਜ਼ਿਆਦਾ ਆਪਾਂ ਟੈਰਿਫ ਦੇ ਉੱਤੇ ਦੇਖਿਆ ਕਿ ਗੱਲਬਾਤ ਚੱਲ ਰਹੀ ਹੈ, ਮੇਰੇ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਵੀ ਜਿਹੜਾ ਆ ਆਪਾਂ ਨੂੰ ਦੇਖਣਾ ਪੈਣਾ ਵੀ ਆਪਾਂ ਨੂੰ ਅਸਰ, ਅਲਟੀਮੇਟਲੀ ਅਸਰ ਤਾਂ ਜਿਹੜਾ ਯੂਜ਼ਰ ਹੈ ਉਹਦੀ ਪਾਕਟ ਤੇ ਪੈਣਾ।
ਕੰਜ਼ਿਊਮਰ ਤੇ ਹੀ ਪੈਣਾ, ਯੂਜ਼ਰ ਤੇ ਪੈਣਾ, ਕੰਜ਼ਿਊਮਰ ਤੇ ਪੈਣਾ, ਇਹਦੇ ਵਿੱਚ ਹੈ ਹੀ ਆ। ਡਿਮਾਂਡ ਐਂਡ ਸਪਲਾਈ ਤੇ ਵੀ ਅਸਰ ਪਊਗਾ, ਚੀਜ਼ਾਂ ਮਹਿੰਗੀਆਂ ਹੋਣਗੀਆਂ, ਲੋਕ ਘੱਟ ਖਰੀਦਣਗੇ ਤੇ ਡਿਮਾਂਡ ਐਂਡ ਸਪਲਾਈ ਦਾ ਸਿੱਧਾ ਸੰਬੰਧ ਟਰੱਕਿੰਗ ਦੇ ਨਾਲ ਹੁੰਦਾ ਹੈ ਤੇ ਇਵੈਂਚੁਅਲੀ ਜਿਹੜਾ ਮੈਕਸੀਕੋ 'ਚ ਵੀ ਆਇਆ ਸਮਾਨ ਆ, ਇੱਥੇ ਪਹੁੰਚਣਾ ਤਾਂ ਫਿਰ ਟਰੱਕਾਂ ਦੇ ਉੱਤੇ ਹੀ ਹੁੰਦਾ ਹੈ। ਸੋ ਦੇਖਣਾ ਹੋਊਗਾ। ਓਵਰਆਲ ਕੀ ਆਊਟਲੁੱਕ ਦੇਖਦੇ ਆ ਜੀ ਦੋ ਹਜ਼ਾਰ ਪੱਚੀ ਦੀ? ਸਾਲ ਦੋ ਸਾਲ ਹੋ ਗਏ ਆ ਰਮਨ ਜੀ ਵੀ ਇਹ ਕਹਿੰਦੇ ਹੋਏ ਆ ਵੀ trucking rock bottom, rock bottom ਆ। ਹੁਣ ਕੋਈ ਨਵੀਂ ਤਾਂ ਨਹੀਂ ਥੱਲੇ ਨੂੰ ਜਾਣ ਦੀ ਜਾਂ ਹੈ ਆਊ ਸਾਹ ਆਊ ਕੇ ਪਾਸੇ ਨੂੰ ਕੀ ਆ? ਥੋੜੀ ਥੋੜੀ ਜਿਹੀ ਗੁੱਡ ਨਿਊਜ਼ ਦੱਸੋ ਹੁਣ, ਇਹ ਸੁਣਨ ਨੂੰ ਸਾਰੇ ਜਣੇ ਉਤਾਵਲੇ ਆ।
ਨਹੀਂ, ਆਸ ਤਾਂ ਪੋਜ਼ਿਟਿਵਿਟੀ ਦੀ ਹੈਗੀ ਆ, ਕਿਉਂਕਿ ਜਦੋਂ ਅਹ, ਦੇਖੋ ਬਹੁਤ ਚੀਜ਼ਾਂ ਐਸੀਆਂ ਹੈਗੀਆਂ ਜਿਹੜੀਆਂ ਕਿ ਕੀਤੀਆਂ ਜਾ ਰਹੀਆਂ ਔਰ ਕੀਤੀਆਂ ਜਾਣਗੀਆਂ, ਜਿਹਦੇ ਨਾਲ ਕਿ ਜਿਹੜੀ ਪ੍ਰੋਡਕਸ਼ਨ ਵੀ ਆ ਹੋ ਸਕਦਾ ਵਾਪਸ ਆਵੇ ਔਰ ਬੜੀਆਂ ਚੀਜ਼ਾਂ ਹੋਰ ਵੀ ਜਿਹੜੀਆਂ ਉਹ ਆਪਣੇ ਇੱਥੇ ਵਾਪਸ ਆਉਣ। ਸੋ ਜੇ ਉਹ ਚੀਜ਼ਾਂ ਆਉਂਦੀਆਂ ਹੈਗੀਆਂ ਜਾਂ ਉਹ ਚੀਜ਼ਾਂ ਹੁੰਦੀਆਂ ਹੈਗੀਆਂ ਜਿੱਦਾਂ ਕਿ ਕਿਹਾ ਜਾ ਰਿਹਾ, ਤੇ ਡੈਫੀਨਿਟਲੀ ਜਿਹੜਾ ਟਰੱਕਿੰਗ ਦੇ ਉੱਤੇ ਅਸਰ ਪਏਗਾ। ਅਹ ਪਰ ਨਾਲ ਦੇ ਨਾਲ ਜਿਹੜੀਆਂ ਆਹ ਹੋਰ ਵੀ ਡਿਸਰਪਸ਼ਨਸ ਹੋ ਰਹੀਆਂ ਹੈਗੀਆਂ, ਜਿਹੜੀਆਂ ਕਿ ਡਿਸਰਪਸ਼ਨਸ ਆਪਾਂ ਕਹਿ ਲਓ ਜਿੱਦਾਂ ਹੁਣ ਮੈਕਸੀਕੋ ਦੀ ਗੱਲ ਆਪਣੀ ਚੱਲੀ ਹੈਗੀ ਆ ਜਾਂ ਹੋਰ ਕਈ ਗੱਲਾਂ ਚੱਲ ਰਹੀਆਂ ਹੈਗੀਆਂ, ਜਿਹੜੀ ਡਿਸਰਪਸ਼ਨ ਆਣੀ ਹੈਗੀ ਆ ਉਹਦਾ ਅਜੇ ਅਨਐਕਸਪੈਕਟਡ ਅਸਰ ਹੈਗਾ ਕਿ ਪਤਾ ਨਹੀਂ ਉਹਦਾ ਕੀ ਅਸਰ ਪੈਣਾ ਹੈਗਾ। ਪਰ ਓਵਰਆਲ ਜਿਹੜਾ ਆ ਪੋਜ਼ਿਟਿਵ ਤਰੀਕੇ ਨਾਲ ਹੀ ਦੇਖਿਆ ਜਾ ਰਿਹਾ ਹੈਗਾ, ਕਿਉਂਕਿ ਬੜੇ ਚਿਰ ਤੋਂ ਜਿੱਦਾਂ ਕਿ ਕਾਮਨੈਸ, ਚੁੱਪਚਾਪ ਸਭ ਕੁਝ ਚੱਲ ਰਿਹਾ ਸੀਗਾ, ਤੇ ਹੁਣ ਕਈ ਐਂਗਲਸ ਤੋਂ ਜਿਹੜੀ ਹੈ Trucking Industry ਡਿਸਰਪਟ ਹੋਣ ਵਾਲੀ ਆ, ਚਾਹੇ ਉਹ ਟੈਰਿਫਸ ਤੋਂ ਲੈ ਲਓ, ਚਾਹੇ ਉਹ ਟੈਕਨੋਲੋਜੀ ਤੋਂ ਲੈ ਲਓ, ਚਾਹੇ ਉਹ ਐਡਮਿਨਿਸਟ੍ਰੇਸ਼ਨ ਤੋਂ ਲੈ ਲਓ, ਲਾਅ ਰੂਲਸ ਐਂਡ ਰੈਗੂਲੇਸ਼ਨ ਤੋਂ ਲੈ ਲਓ, ਹਰ ਪਾਸੇ ਜਿਹੜੀ ਆ ਇੰਡਸਟਰੀ ਜਿਹੜੀ ਆ ਡਿਸਰਪਸ਼ਨ ਦੇ ਕਗਾਰ ਦੇ ਉੱਤੇ ਹੈਗੀ ਆ। ਔਰ ਡਿਸਰਪਸ਼ਨ ਜਿਹੜੀ ਆ ਉਹ ਮੈਜੋਰਟੀ ਟਾਈਮ ਵਧੀਆ ਹੁੰਦੀ ਆ, ਕਿਉਂਕਿ ਉਹਦੇ ਨਾਲ ਫਿਰ ਚੇਂਜਸ ਆਉਂਦੀਆਂ, ਚੇਂਜਸ ਨਾਲ ਜਿਹੜਾ ਅੱਗੇ ਵਧਿਆ ਜਾ ਸਕਦਾ।
ਹੂੰ।
ਜੀ ਬਿਲਕੁਲ ਸਰੋਤਿਓ, ਅਮ, ਤੁਹਾਡਾ ਵੀ ਕਿਸ ਤਰ੍ਹਾਂ ਦਾ ਇਹ ਸਾਲ ਰਿਹਾ ਦੋ ਹਜ਼ਾਰ ਚੌਵੀ ਦਾ, ਅਹ, ਕੀ ਤੁਸੀਂ ਆਸ ਕਰਦੇ ਆ ਦੋ ਹਜ਼ਾਰ ਪੱਚੀ ਦੇ ਵਿੱਚ? ਜਿਸ ਤਰ੍ਹਾਂ ਰਾਜਕਨਵੀਰ ਸਿੰਘ ਹੁਣੀ ਕਿਹਾ ਤੇ ਜੀਵੇ ਆਸਾ ਮਰੇ ਨਿਰਾਸਾ, ਆਸ ਤਾਂ ਸਾਰਿਆਂ ਨੂੰ ਗੁੱਡ ਰੱਖਣੀ ਚਾਹੀਦੀ ਆ। ਅਹ, ਤੁਸੀਂ ਕਾਲ ਕਰ ਸਕਦੇ ਹੋ, ਲਾਈਵ ਪ੍ਰੋਗਰਾਮ ਚੱਲ ਰਿਹਾ ਟਰੱਕਿੰਗ ਦਾ, ਸਾਡਾ ਦਸ ਵਜੇ ਤਾਈਂ ਚੱਲਣਾ ਆ, ਅਹ, ਕੁਛ ਕੁ ਮਿੰਟ ਹੋਰ। ਅਹ, ਟੈਲੀਫੋਨ ਨੰਬਰ ਹੈਗਾ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ, four zero eight two seven two five two zero zero। ਅਹ ਪੂਰੇ ਸਾਲ ਦੇ ਦੌਰਾਨ ਜਿਹੜਾ ਟਰੱਕਿੰਗ ਦਾ ਅਸੀਂ ਪ੍ਰੋਗਰਾਮ ਕਰਦੇ ਹਾਂ, ਉਹ ਤੋਂ ਤੁਹਾਨੂੰ ਕੋਈ ਫਾਇਦਾ ਹੋਇਆ ਹੋਵੇ, ਕੋਈ ਜਾਣਕਾਰੀ ਮਿਲਦੀ ਆ, ਉਹਦੇ ਬਾਰੇ ਵੀ ਦੱਸੋ ਜ਼ਰੂਰ। ਅਹ ਕੋਈ ਉਹਦੇ ਚ ਆਪਾਂ ਸੁਧਾਰ ਲਿਆ ਸਕਦੇ ਹਾਂ, ਅਹ ਕਿਉਂਕਿ ਬਹੁਤ
ਮੈਨੂੰ ਲੱਗਦਾ ਖਾਲਸਾ ਜੀ ਸਾਰੇ ਛੁੱਟੀਆਂ ਤੇ ਆ ਇਸ ਵੇਲੇ।
ਨਹੀਂ, ਆ ਗਏ ਜੀ, ਆ ਗਏ, ਆਪਣੇ ਨਾਲ ਹੀ ਨੇ ਸਾਰੇ ਜਾਣੇ ਆ ਗਏ ਨਾ, ਕੋਈ ਗੱਲ ਨਹੀਂ।
ਆ ਇਹਨੇ
ਤੇ ਆਪਾਂ
ਛੁੱਟੀਆਂ ਤੇ ਤਾਂ ਫਿਰ ਸਮਾਂ ਜ਼ਿਆਦਾ ਸੁਣਨਾ ਚਾਹੀਦਾ Radio ਕਿ ਨਹੀਂ?
<laughs> ਤੇ ਬਿਲਕੁਲ ਕਾਲ ਕਰਨ ਦੇ ਲਈ ਨੰਬਰ ਹੈ ਜੀ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ ਤੇ ਕਰਦੇ ਹਾਂ ਆਪਣੇ ਕਾਲਰਸ ਦੇ ਨਾਲ ਗੱਲਬਾਤ। ਅਵਤਾਰ ਸਿੰਘ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਤਿੰਨੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਮੇਰਾ ਟਰੱਕ ਬਾਰਾਂ ਮਾਡਲ ਆ, ਡੈਪ ਪੈਂਦਾ, ਤੇ ਉਹਦੇ ਬਾਰੇ ਪੁੱਛਣਾ ਸੀਗਾ ਵੀ ਇਹ ਕਿੰਨੇ ਸਾਲ ਹੋਰ ਚੱਲੂਗਾ?
ਭਾਜੀ। ਕਾਰਬ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਕਾਰਬ ਟਰੱਕ ਸਟਾਪ ਸਰਚ ਕਰ ਲਓ, ਅਹ ਉਹਦੇ ਉੱਤੇ ਜਾ ਕੇ ਤੁਸੀਂ ਆਪਣਾ ਟਰੱਕ ਜੇ ਅਜੇ ਤੱਕ ਰਜਿਸਟਰ, I don't know, ਤੁਸੀਂ ਰਜਿਸਟਰ ਕਰਨਾ ਚਾਹੀਦਾ। ਜੇ ਤੁਸੀਂ ਰਜਿਸਟਰ ਕੀਤਾ ਹੋਊਗਾ ਤਾਂ ਫਿਰ ਉਹ ਤੁਹਾਨੂੰ ਆਟੋਮੈਟਿਕਲੀ ਡੇਟ ਦੱਸ ਦਿੰਦੇ ਆ। ਅਹ ਕਿਸੇ ਦੇ ਕਹਿਣ ਤੇ ਨਾ ਜਾਇਓ, ਕੋਈ ਕਿਸ ਤਰ੍ਹਾਂ ਕਹਿੰਦਾ ਕਿਸ ਤਰ੍ਹਾਂ ਨਹੀਂ ਕਹਿੰਦਾ। ਕਾਰਬ ਦੀ ਜਿਹੜਾ ਕਾਰਬ ਟਰੱਕ ਸਟਾਪ ਹੈਗਾ ਉੱਤੇ ਜਾ ਕੇ ਤੁਸੀਂ ਆਪਣਾ ਇੰਜਨ ਨੰਬਰ ਪਾ ਕੇ, ਮਾਡਲ ਨੰਬਰ ਪਾ ਕੇ, ਇੰਜਨ ਮਾਡਲ ਈਅਰ ਤੇ ਇੰਜਨ ਦਾ ਫੈਮਿਲੀ ਨੇਮ ਪਾ ਕੇ ਉੱਥੇ ਚੈੱਕ ਕਰ ਸਕਦੇ ਕਦੋਂ ਤੱਕ ਟਰੱਕ ਤੁਹਾਡਾ ਜਿਹੜਾ ਆ ਉਹ ਚੱਲ ਸਕਦਾ।
ਹਾਂਜੀ, ਉਹ ਜਿਹੜਾ ਕਰਬ ਵਾਲਾ ਉਹ ਮੈਂ ਪਿਛਲੇ ਦੋ ਸਾਲ ਦਾ ਕਰਿਆ ਹੋਇਆ, ਤੀਹ ਡਾਲਰ ਜਿਹੜਾ ਚਾਰਜ ਕਰਦੇ ਨੇ ਇੱਕ ਸਾਲ ਦੇ।
ਹਾਂਜੀ,
ਕਹਿੰਦੇ ਤੀਹ ਡਾਲਰ ਜਿਹੜੇ ਚਾਰਜ ਕਰਦੇ ਨੇ, ਉਹ ਕੀਤਾ ਹੋਇਆ ਹੈ।
ਨਹੀਂ, ਉਹ ਉਹ ਨਹੀਂ ਗਾ, ਉਹ ਕਲੀਨ ਟਰੱਕ ਚੈੱਕ ਹੈ ਜੀ।
ਔਰ ਰਜਿਸਟਰ ਕੀਤਾ ਦੋ ਸਾਲਾਂ।
ਤੁਸੀਂ ਕਾਰਬ ਟਰੱਕ ਸਟਾਪ ਤੇ ਜਾ ਕੇ, ਜੇ ਤੁਹਾਡਾ ਟਰੱਕ ਰਜਿਸਟਰਡ ਨਹੀਂ ਹੈਗਾ ਕਾਰਬ ਦੇ ਨਾਲ, ਉੱਥੇ ਤੁਸੀਂ ਕਾਰਬ ਟਰੱਕ ਸਟਾਪ ਸਰਚ ਕਰ ਲਓ ਗੂਗਲ ਤੇ। ਉੱਥੇ ਜਾ ਕੇ ਤੁਸੀਂ ਆਪਣੇ ਟਰੱਕ ਦਾ ਅਹ, ਜਿਹੜਾ ਆ engine number, engine family name ਤੇ ਇੰਜਨ ਈਅਰ ਪਾ ਕੇ ਉਹ ਤੁਸੀਂ ਚੈੱਕ ਕਰ ਸਕਦੇ।
ਇਹ ਡੀਜ਼ਲ ਟਰੱਕ ਸਟਾਪ ਜਿਹੜਾ ਇਹਦੇ ਅੰਡਰ ਆਉਂਦਾ ਹੈ, ਉਹਦੇ ਵਿੱਚ ਪਾ ਕੇ ਦੇਖਣਾ ਹੈ regular Fleet reporting ਦੇ ਵਿੱਚ ਆਉਣਾ ਹੈ।
carb truck stop. ਹਾਂ, ਫਲੀਟ ਰਿਪੋਰਟਿੰਗ ਆ ਉੱਥੇ ਤੁਹਾਡਾ ਜਿਹੜਾ ਆ ਟੀ ਆਰ you reporting ਆ, ਟਰੱਕ ਰਿਪੋਰਟਿੰਗ ਆ, ਸਾਰੀ ਰਿਪੋਰਟਿੰਗ ਉੱਥੇ ਹੈਗੀ ਆ।
ਇਹ ਹੈ ਹੀ ਇੰਨਾ ਕੁਛ ਆ, ਬੰਦਾ ਉਦਾਂ ਹੀ ਘਬਰਾ ਜਾਂਦਾ ਦੇਖ ਕੇ ਨਾ।
ਠੀਕ ਆ ਜੀ, ਠੀਕ ਆ ਬਾਈ ਜੀ। ਇੱਕ ਕੁਐਸਚਨ ਹੋਰ ਆ, ਇੱਕ ਕੁਐਸਚਨ
ਓ ਹਾਂਜੀ।
ਹਾਂਜੀ,
ਹੋਰ ਆ ਜੀ, ਇੱਕ ਬੀ ਓ I R ਜਿਹੜਾ ਕਰਨਾ, ਉਹ ਕਹਿੰਦੇ ਪੋਸਟਪੋਨ ਹੋ ਗਿਆ, ਉਹਦੇ ਬਾਰੇ ਥੋੜਾ ਦੱਸਿਓ ਜੀ।
ਫਿਨਸੈਨ ਵਾਲਾ।
ਦੇਖੋ ਜੀ, ਐਡਾ ਐਡਾ ਵੱਡਾ ਜਿਹੜਾ ਉਹ ਮਸਲਾ ਨਹੀਂ ਹੈਗਾ ਜਿੱਡਾ ਆਪਣੇ ਸਾਰੀ ਸਾਧ ਸੰਗਤ ਨੇ ਬਣਾਤਾ ਹੈ। ਮਸਲਾ ਕੁਝ ਵੀ ਨਹੀਂਗਾ, ਜਸਟ ਇੱਕ ਇਨਫੋਰਮੇਸ਼ਨ ਦੇਣੀ ਆ ਕਿ ਇਹ ਇਹ ਜਿਹੜੀ ਕੰਪਨੀ ਆ, ਇਹਦਾ ਮਾਲਕ ਮੈਂ ਆ ਜਾਂ ਮੈਂ ਆ ਮੇਰਾ ਭਰਾ ਆ ਜਾਂ ਅਸੀਂ ਕੌਣ ਕੌਣ ਮਾਲਕ ਆ, ਸਿਰਫ ਇਹ ਦੱਸਣਾ ਹੈਗਾ। ਉਹ ਹੋਰ ਉਹਦੇ ਵਿੱਚ ਕੋਈ ਐਡਾ ਮਸਲਾ ਨਹੀਂ ਹੈਗਾ, ਕੋਈ ਐਡਾ ਰੌਲਾ ਨਹੀਂ ਹੈਗਾ। ਇਹ ਸਿਰਫ ਇੱਕ ਇਨਫੋਰਮੇਸ਼ਨ ਦੇਣ ਦੀ ਗੱਲ ਆ। ਮੇਰੇ ਖਿਆਲ ਦੇ ਵਿੱਚ ਰਾਜਕਰਨ, ਜੇ ਕੋਈ ਗਲਤ ਕੰਮ ਨਹੀਂ ਕਰਦਾ, ਉਹਨੂੰ ਇਨਫੋਰਮੇਸ਼ਨ ਦੇਣ 'ਚ ਕੋਈ ਨਹੀਂ ਹੋਣੀ ਚਾਹੀਦੀ।
ਹਰਜ ਨਹੀਂ। ਹੂੰ ਹੂੰ
ਜੇ ਕੋਈ ਗਲਤ ਕੰਮ ਕਰਦਾ ਤੇ ਡੈਫੀਨਿਟਲੀ ਉਹਦੇ ਲਈ ਚਿੰਤਾ ਦਾ ਵਿਸ਼ਾ ਹੈ।
ਠੀਕ ਹੈ ਵੀਰ ਜੀ,
ਠੀਕ ਆ ਜੀ,
ਧੰਨਵਾਦ ਜੀ, ਧੰਨਵਾਦ।
ਮਿਹਰਬਾਨੀ ਜੀ।
ਠੀਕ ਹੈ, ਮਿਹਰਬਾਨੀ।
ਜੀ, ਸੋ ਟਰੱਕ ਸਟਾਪ ਵਾਲਾ ਹਾਂਜੀ
ਬਾਕੀ ਜਿਹੜੀ ਰਾਜਕਰਨ ਇਹਦੀ ਚਾਹੇ ਅੱਗੇ ਹੋ ਜਾਵੇ, ਪਿੱਛੇ ਹੋ ਜਾਵੇ, ਕੁਝ ਵੀ ਹੋ ਜਾਵੇ, ਉਹ ਅਦਾਲਤਾਂ ਦੇ ਕੰਮ ਹੈ, ਉਹ ਚੱਲਦੇ ਰਹਿੰਦੇ ਆ, ਠੀਕ ਹੈ ਨਾ?
ਇਵੈਂਚੁਅਲੀ ਕਰਨੀ ਪੈਣੀ ਆ ਇਹ। ਹਾਂਜੀ।
ਤੁਸੀਂ ਆਪਣੀ ਇਨਫੋਰਮੇਸ਼ਨ ਦੇਣੀ ਆ, ਦੇ ਦਿਓ। ਆਪ ਵੈਸੇ ਵੀ ਤਾਂ ਆਪਣੀ ਇਨਫੋਰਮੇਸ਼ਨ ਗਵਰਨਮੈਂਟ ਕੋਲ ਹੈਗੀ ਆ, ਆਪਣੀ ਕਿਹੜੀ ਨਹੀਂ ਹੈਗੀ ਉੱਥੇ ਗਵਰਨਮੈਂਟ ਕੋਲ?
ਹੂੰ
ਸੋ ਸਿੰਪਲ ਹੈ ਯਾਰ, ਇੱਕ ਦਸ ਮਿੰਟ ਦਾ ਕੰਮ ਆ, ਕਰਕੇ ਬਸ ਪਾਸੇ ਕਰੋ ਉਹਨੂੰ। ਮਤਲਬ ਕੀ ਹੈ ਵੀ ਉਹਦੇ ਚ ਹੋ ਗਈ ਆ, ਵੇਟ ਕਰਨੀ ਆ, ਕੀ ਕਰਨਾ ਆ,
ਸਿਰ ਸਿਰਦਰਦੀ ਘਟ ਜਾਂਦੀ ਆ। ਹੂੰ ਅ- ਅ, ਗੱਲ ਤੇ ਆ ਆ ਸੋ ਕਰ ਜਿਹਦੀ ਜਿਹਦੀ ਕੰਪਨੀ ਆ, ਉਹਨੂੰ ਸਾਰਿਆਂ ਨੂੰ ਕਰਨੀ ਪੈਣੀ ਆ, ਡਸ not matter ਕੋਈ ਟਰੱਕਿੰਗ ਚ ਆ, ਅ, ਰਮਨ ਜੀ, ਹਰਜੋਤ ਜੀ, ਸਾਰਿਆਂ ਨੂੰ ਹੀ ਕਰਨੀ ਪੈਣੀ ਜਿੰਨੇ ਵੀ ਕੰਪਨੀ ਬਣਾਈ।
ਸਾਰਿਆਂ ਨੂੰ ਕਰਨੀ ਪੈਣੀ ਆ।
ਸਾਰਿਆਂ ਨੂੰ ਆਨਲਾਈਨ ਆ, ਦਸ ਮਿੰਟ ਲੱਗਦੇ।
ਔਰ ਔਰ ਬੇਸਿਕਲੀ ਸਾਰਿਆਂ ਨਾਲੋਂ ਵੱਡੀ ਚੀਜ਼ ਜਿਹੜੀ ਇਹਦੇ ਵਿੱਚ ਇਹੋ ਹੀ ਆ ਕਿ government is trying to track the black money, that's it.
ਹਾਂਜੀ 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 ਠੀਕ ਹੈ। ਤੇ ਇਹ ਹੁਣ ਜਿੱਦਾਂ ਕੰਪਨੀਆਂ ਦੇ ਕਈ ਹਿੱਸੇ ਪ- ਪੰਜਾਬ 'ਚ ਚੱਲਦੇ ਆ ਜਾਂ ਇੰਡੀਆ 'ਚ ਚੱਲ ਰਹੇ ਆ, ਅ, ਉਹਨਾਂ ਨੂੰ ਵੀ ਉੱਥੇ ਦੀ ਵੀ ਰਿਪੋਰਟਿੰਗ ਕਰਨੀ ਆ ਵੀ ਉੱਥੇ ਵੀ ਸਾਡਾ ਹਿੱਸਾ ਅ, ਚੱਲ ਰਿਹਾ ਹੈ ਜਾਂ ਕਿੱਦਾਂ ਹੈ, ਕੀ ਉਹਦੇ ਵਿੱਚ ਕਿ ਉਹ- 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 ਉਹਦੀ ਕੁਛ ਨਹੀਂ ਹੈਗਾ ਕਿ ਅੱਧੇ ਲੋਕ ਤਾਂ ਮੈਨੂੰ ਲੱਗਦਾ ਇਸੇ ਕਰਕੇ ਨਹੀਂ ਕਰ ਕਰ ਰਹੇ ਹੋਣੇ।
ਨਹੀਂ ਨਹੀਂ ਨਹੀਂ, ਜਿਹੜੇ ਜਿਹੜੀ ਇੱਥੇ ਜਿਹੜੀ ਇੱਥੇ ਕਾਰਪੋਰੇਸ਼ਨ ਖੁੱਲੀ ਆ, ਉਹਦੇ ਵਿੱਚ ਕੌਣ-ਕੌਣ ਹਿੱਸੇਦਾਰ ਆ, ਇਹ ਦੱਸਣ ਦੀ ਲੋੜ ਆ। ਜੇ ਇੱਥੇ ਹੁਣ ਕਾਰਪੋਰੇਸ਼ਨ ਖੁੱਲੀ ਆ, ਮੰਨ ਲਓ ਤੁਹਾਡੀ ਕਾਰਪੋਰੇਸ਼ਨ ਦੇ ਵਿੱਚ ਮਨੀ ਜਿਹੜੀ ਆ ਇੰਡੀਆ ਤੋਂ ਆ ਰਹੀ ਆ, ਪਰ ਕਾਰਪੋਰੇਸ਼ਨ ਤੁਹਾਡੀ ਇੱਥੇ ਖੁੱਲੀ ਆ, ਉਹਨੂੰ ਤੁਸੀਂ ਹੈਂਡਲ ਕਰਦੇ ਆ।
ਕਿੰਨੇ ਪਰਸੈਂਟ? ਠੀਕ ਆ। ਹੂੰ ਹੂੰ ਹੂੰ
ਜੇ ਤੁਸੀਂ ਉਸ ਕਾਰਪੋਰੇਸ਼ਨ ਦੇ ਮਾਲਕ ਆ ਤੇ ਤੁਸੀਂ ਉਸ ਸਾਰੀ ਬਲੈਕ ਮਨੀ ਦੇ ਮਾਲਕ, ਮਤਲਬ ਜੋ ਵੀ ਤੁਹਾਡੇ ਤੇ ਕੱਲ ਨੂੰ ਆਉਣਾ ਆ, ਤੁਸੀਂ ਉਸ ਬਲੈਕ ਮਨੀ ਜਾਂ ਕਿਸੇ ਵੀ ਚੀਜ਼ ਦੇ ਓਨਰ ਤੁਸੀਂ ਮੰਨੇ ਜਾਣੇ ਆ। ਜੇ ਤੁਹਾਡੇ ਜਿੱਦਾਂ ਤੁਹਾਨੂੰ ਮੰਨ ਲਓ ਪੱਚੀ ਪਰਸੈਂਟ ਦਾ ਹਿੱਸੇਦਾਰ ਪਾ ਕੇ ਪਝੱਤਰ ਪਰਸੈਂਟ ਕੰਪਨੀ ਹੋਰ ਕੋਈ ਚਲਾ ਰਿਹਾ, ਪਿੱਛੇ ਬੈਨੀਫਿਟ ਹੋਰ ਕੋਈ ਲੈ ਰਿਹਾ, ਉਹ ਪਝੱਤਰ ਪਰਸੈਂਟ ਵਾਲਾ ਬੈਨੀਫੀਸ਼ੀਅਰੀ ਜਿਹੜਾ ਉਹ ਤੁਹਾਨੂੰ ਦੱਸਣਾ ਪੈਣਾ
ਹੂੰ ਹੂੰ ਹੂੰ। ਠੀਕ ਹੈ ਜੀ, ਠੀਕ ਹੈ ਜੀ। ਮੈਂ ਮੁੱਖ ਦੀ ਗੱਲ ਹੈ ਵੀ ਸੌ ਪਰਸੈਂਟ ਪੂਰਾ ਕਰਨਾ, ਦੱਸਣਾ ਵੀ ਕਿਹਦਾ ਕਿਹਦਾ ਕਿੰਨਾ ਕਿੰਨਾ ਹਿੱਸਾ ਹੈ।
ਜੀ।